ਵੀਡੀਓ ਵਿਵਾਦ ਵਿੱਚ ਫਸੇ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਬਾਰੇ 9 ਮੈਂਬਰੀ ਜਾਂਚ ਕਮੇਟੀ ਦੀ report ਅੱਜ ਸੌਂਪੀ ਨਹੀਂ ਜਾਏਗੀ। ਕਮੇਟੀ ਨੇ report ਸੌਂਪਣ ਦੇ ਲਈ 2 ਹਫ਼ਤੇ ਦਾ ਸਮਾਂ ਹੋਰ ਮੰਗਿਆ। ਭਗਵੰਤ ਮਾਨ ਵੱਲੋਂ ਸੰਸਦ ਅੰਦਰ ਆਉਣ ਅਤੇ ਜ਼ੀਰੋ ਵਾਰ ਸਵਾਲ ਪੁੱਛੇ ਜਾਣ ਦੀ ਪ੍ਰਕਿਰਿਆ ਦੀ ਵੀਡੀਓ ਬਣਾ ਕੇ ਫੇਸਬੁੱਕ ਤੇ ਅਪਲੋਡ ਕੀਤੇ ਜਾਣ ਦੇ ਮਾਮਲੇ ਦੀ ਵਿਰੋਧੀ ਪਾਰਟੀਆਂ ਨਿੰਦਾ ਕਰ ਰਹੀਆਂ ਸੀ, ਜਿਸ ਤੋਂ ਬਾਅਦ ਲੋਕ ਸਭਾ ਸਪੀਕਰ ਨੇ 9 ਮੈਂਬਰੀ ਜਾਂਚ ਕਮੇਟੀ ਬਣਾਈ ਸੀ ਅਤੇ 3 ਅਗਸਤ ਯਾਨੀ ਅੱਜ ਤੱਕ report ਸੌਂਪਣ ਲਈ ਕਿਹਾ ਸੀ। report ਆਉਣ ਤੱਕ ਭਗਵੰਤ ਮਾਨ ਦੇ ਲੋਕ ਸਭਾ ਦੇ ਅੰਦਰ ਆਉਣ ਤੇ ਰੋਕ ਲਗਾਈ ਗਈ ਸੀ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਸਰਬਜੀਤ ਸਿੰਘ ਦੇ ਨਾਲ। ਸਰਬਜੀਤ, ਕਿਸ ਆਧਾਰ ਤੇ ਹੋਰ ਸਮਾਂ ਮੰਗਿਆ ਗਿਆ?
ਦੇਖੋ ਨਵਦੀਪ, ਜੋ ਕਮੇਟੀ ਗਠਿਤ ਕੀਤੀ ਗਈ ਸੀ 9 ਮੈਂਬਰੀ, ਜਿਹਦੇ ਵਿੱਚ ਬੀਜੇਪੀ, ਕਾਂਗਰਸ ਔਰ ਹੋਰ ਪਾਰਟੀਆਂ ਦੇ ਐਮਪੀ ਵੀ ਸ਼ਾਮਲ ਹੈ, ਉਹਨਾਂ ਵੱਲੋਂ ਅੱਜ report ਸਬਮਿਟ ਕਰਨੀ ਸੀ ਪੂਰੇ ਮਾਮਲੇ ਨੂੰ ਲੈ ਕੇ, ਪਰ ਕਮੇਟੀ ਆਪਣੀ report ਜੋ ਹੈ ਦੇਣ ਵਿੱਚ ਨਾਕਾਮਯਾਬ ਰਹੀ, ਜਿਸ ਤੋਂ ਬਾਅਦ ਸਪੀਕਰ ਨੇ ਇਸ ਪੂਰੇ ਮਾਮਲੇ ਸੰਬੰਧੀ report ਦੇਣ ਲਈ 2 ਹਫ਼ਤਿਆਂ ਦਾ ਹੋਰ ਸਮਾਂ ਦਿੱਤਾ ਹੈ ਤੇ ਨਾਲ ਦੀ ਨਾਲ ਭਗਵੰਤ ਮਾਨ ਨੂੰ ਵੀ ਜੋ ਹੈ 2 ਹਫ਼ਤਿਆਂ ਤੱਕ ਸੰਸਦ ਵਿੱਚ ਆਉਣ ਦੀ ਮਨਾਹੀ ਹੈ। ਮਾਮਲਾ ਕਿਉਂਕਿ ਇਸ ਤਰੀਕੇ ਨਾਲ ਉਲਝਦਾ ਜਾ ਰਿਹਾ ਕਿਉਂਕਿ ਭਗਵੰਤ ਮਾਨ ਆਪਣੇ ਰੁਖ ਉੱਤੇ ਅੜੇ ਹੋਏ ਨੇ। ਉਹਨਾਂ ਨੇ 2 ਵਾਰੀ ਕਮੇਟੀ ਦੇ ਅੱਗੇ ਪੇਸ਼ ਹੋ ਕੇ ਆਪਣਾ ਜਵਾਬ ਦਿੱਤਾ ਹੋਇਆ ਹੈ, ਪਰ ਜੋ ਕਮੇਟੀ ਹੈ ਉਹ ਜੋ ਹੈ ਭਗਵੰਤ ਮਾਨ ਦੇ ਬਿਆਨ ਤੋਂ ਅਸੰਤੁਸ਼ਟ ਨਜ਼ਰ ਆਈ ਹੈ।
ਜੀ, ਧੰਨਵਾਦ ਸਰਬਜੀਤ ਗੱਲਬਾਤ ਲਈ।